ਆ ਨਾ ਇੱਕ ਅੰਮ੍ਰਿਤਪਾਲ ਦੀ ਨਾ ਮਾਤਾ ਦੀ ਇੱਕ ਵੀਡੀਓ ਸੁਣਿਆ ਜੀ, ਆਪਦੇ ਨੂੰਹ ਬਾਰੇ ਤੇ ਮੁੰਡੇ ਬਾਰੇ ਕੀ ਕੀ ਗੱਲ ਕਹੀ ਜਾਂਦੀ ਹੈ। ਸਾਰੀ ਧਿਆਨ ਨਾਲ ਸੁਣਿਆ ਤੇ ਧਿਆਨ ਨਾਲ ਖਿੱਚ ਕੇ ਤੇ ਸ਼ੇਅਰ ਵੀ ਜ਼ਰੂਰ ਕਰਿਆ ਜੀ, ਕਿਉਂਕਿ ਮੈਂ ਹਰ ਜਿੱਥੇ ਅਗਲਾ ਝੂਠਾ ਨਾ ਉੱਥੇ ਝੂਠੇ ਨੂੰ ਕਹਿਣਾ ਤੇ ਜੇ ਸੱਚਾ ਤੇ ਸੱਚੇ ਨੂੰ ਕਹਿਣਾ। ਬਾਕੀ ਕਿਉਂਕਿ ਜਦੋਂ ਜੀ ਆਉਂਦੀਆਂ ਨੇ ਅਗਲੇ ਸਾਡੇ ਕੋਲ ਘੱਲ ਦਿੰਦੇ ਆ ਵੀਡੀਓ। ਆ ਵੀਡੀਓ ਭੇਜੀ ਮੇਰੇ ਕੋਲ ਕਿਸੇ ਬੰਦੇ ਨੇ, ਸੱਜਣ ਨੇ, ਵੀ ਇਹਦੇ ਬਾਰੇ ਦੱਸੋ ਕੀ ਬੋਲਣਾ। ਤੇ ਇਹਨੂੰ ਸਾਰੀ ਨੂੰ ਸੁਣੋ ਪਹਿਲਾਂ ਧਿਆਨ ਨਾਲ, ਇਹ ਮਾਤਾ ਕੀ ਕਹਿੰਦੀ ਪਈ, ਫਿਰ ਮੈਂ ਤਾਂ ਅੱਗੇ ਜਵਾਬ ਦਿਆਂਗਾ ਮਾਤਾ ਨੂੰ ਵੀ ਇਹਦਾ ਕੀ ਹੋਣਾ ਚਾਹੀਦਾ। ਸਮਝ ਗਏ ਗੱਲ?
ਸੱਜਰਾ ਵਿਆਹਿਆ ਪੁੱਤ ਜੇਲ੍ਹ 'ਚ ਹੋਵੇ, ਉਹ ਵਿਚਾਰੀ ਲਾਗੇ ਹੋਟਲ 'ਚ ਰਹਿੰਦੀ ਹੋਵੇ ਤਿੰਨ ਸਾਲ ਤੋਂ, ਤੇ ਬੜਾ ਦੁੱਖ ਲੱਗਦਾ ਇਸ ਗੱਲ ਦਾ ਵੀ ਕੀ ਉਹਨੇ ਵੀ ਵਿਚਾਰੀ ਨੇ ਕੀ ਵਿਆਹ ਕਰਾਇਆ ਤੇ ਇਹਨੇ ਵੀ ਕੀ ਕਰਾਇਆ ਵੀ ਇੰਨੀ ਸਜ਼ਾ। ਪਰ ਮਾਂ ਨੂੰ ਤੇ ਮਾਂ ਹੋਣ ਦੇ ਨਾਤੇ ਮਾਂ ਨੂੰ ਤੇ ਦੁੱਖ ਹੁੰਦਾ ਹੀ ਹੈ। ਇੱਕ ਮਹੀਨਾ ਅੱਠ ਦਿਨ ਉਹਦੇ ਵਿਆਹ ਨੂੰ ਹੋਏ, ਇੰਗਲੈਂਡ ਦੀ ਜੰਮਪਲ ਸੀ ਉਹ, ਕਿੰਨੀ ਉਹਨੇ ਸਜ਼ਾ ਕੱਟੀ। ਜਿੱਦਣ ਇਹ ਮੂਵਮੈਂਟ ਅਠਾਰਾਂ ਤਰੀਕ ਨੂੰ ਹੁੰਦੀ ਆ, ਉਹਨੇ ਦਸ ਦਿਨ ਮੂੰਹ 'ਚ ਰੋਟੀ ਨਹੀਂ ਪਾਈ, ਨਾ ਰੋਟੀ ਤੇ ਨਾ ਪਾਣੀ, ਹਿਸਾਬ ਲਾ ਲਓ। ਫਿਰ ਇੱਕ ਉਹ ਲਾਗੇ ਰੋਟੀ ਨਹੀਂ ਖਾਂਦੀ, ਉਹਦੇ ਵੱਲ ਵੇਖ ਵੇਖ ਕੇ ਹੋਰ ਵੀ ਮਨ ਨੂੰ ਦੁੱਖ ਲੱਗਦਾ ਸੀ ਵੀ ਜੇ ਇਸ ਗੱਲ ਦਾ ਪਤਾ ਹੁੰਦਾ ਤੇ ਵਿਆਹ ਨਾ ਕਰਦੇ।
ਹਾਂਜੀ, ਇਹ ਤੁਸੀਂ ਸੁਣੀ ਹੋਣਾ ਵੀ ਇਹ ਮਾਤਾ ਦੀ ਵੀ ਵੀ ਵਿਆਹ ਕੀਤਾ ਡੇਢ ਮਹੀਨਾ ਹੋਇਆ ਸੀ ਵਿਆਹ ਕੀਤੇ ਨੂੰ, ਤੇ ਉਹਨੇ ਕੁੜੀ ਨੇ ਵੀ ਕੀ ਸੁੱਖ ਵੇਖਿਆ ਤੇ ਵੀ ਉਹ ਉੱਥੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਉੱਥੇ ਰਹਿੰਦੀ ਕਮਰੇ 'ਤੇ। ਮੈਨੂੰ ਤਾਂ ਇਸ ਮਾਤਾ ਦੀ ਸਮਝ ਨਹੀਂ ਲੱਗਦੀ ਕਿ ਪਤਾ ਨਹੀਂ ਵੀ ਇਹਦੇ ਦਿਮਾਗ 'ਚ ਮਾਤਾ ਦੇ ਨੁਕਸੇ ਕਿ ਸਾਡੇ ਲੋਕਾਂ ਦੇ ਦਿਮਾਗ 'ਚ ਨੁਕਸੇ, ਵੀ ਜਿਹੜੇ ਅਸੀਂ ਇਹਨਾਂ ਦੇ ਮਗਰ ਲੱਗੇ ਹਾਂ। ਮੈਨੂੰ ਤਾਂ ਲੱਗਦਾ ਸਾਡੇ 'ਚ ਨੁਕਸੇ। ਮਾਤਾ ਤੂੰ ਤੂੰ ਨਾਂ ਲਈ ਜਾਨੀ ਏ ਵੀ ਉਹ ਕੁੜੀ ਉੱਥੇ ਹੋਟਲ 'ਚ ਰਹਿੰਦੀ। ਇਹ ਹੁਣ ਲੋਕ ਸਵਾਲ ਚੁੱਕਦੇ ਨੇ। ਆ ਤੇਰੀ ਵੀਡੀਓ ਲੋਕਾਂ ਨੇ ਮੇਰੇ ਕੋਲ ਭੇਜ ਦਿੱਤੀ ਹੈ ਵੀ ਆ ਮਾਤਾ ਬਾਰੇ ਦੱਸ, ਹੁਣ ਬੋਲ ਕੀ ਬੋਲਣਾ ਹੈ। ਤੁਹਾਨੂੰ ਮਾਤਾ ਜੀ ਬੇਨਤੀ ਅੱਗੇ ਵੀ ਕੀਤੀ ਵੀ ਤੁਸੀਂ ਇੰਟਰਵਿਊ ਨਾ ਕਰਿਆ ਕਰੋ। ਤੁਹਾਨੂੰ ਕਿੱਡੀ ਕੁ ਮੁਸੀਬਤ ਪਈ ਇੰਟਰਵਿਊ ਕਰਨ ਦੀ, ਤੁਸੀਂ ਦੱਸੋ ਪਹਿਲਾਂ। ਤੁਸੀਂ ਬਣੀ ਖੇਡ ਸਾਰੀ ਗਵਾਓਗੇ, ਇਹ ਮੇਰੀ ਗੱਲ ਤੁਸੀਂ ਨੋਟ ਕਰ ਲਿਆ ਜੀ। ਬਾਪੂ ਤਰਸੇਮ ਸਿੰਘ ਬਿਲਕੁਲ ਕੁਛ ਇੰਟਰਵਿਊ ਵੀ ਕਰਦਾ, ਗੱਲ ਵੀ ਕਰਦਾ ਬੜੀ ਸੋਚ ਸਮਝ ਕੇ। ਤੁਸੀਂ ਸਭ ਤੋਂ ਅੱਗੇ ਹੋ ਕੇ ਇੰਟਰਵਿਊ ਕਰਨ ਦਾ ਚਾਰਾ ਕਰਦੇ ਹੋ। ਹੁਣ ਤੁਸੀਂ ਕੀਤੀ ਕਤਰੀ ਸਾਰੀ ਖੂਹ 'ਚ ਪਾਤੀ। ਜਿਹੜੇ ਬੰਦੇ ਬੋਲਦੇ ਨਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਮੁੜ ਕੇ ਲੋਕ ਉਹਨਾਂ ਨੂੰ ਉਹਨਾਂ ਨੂੰ ਗੱਲਾਂ ਕਰਦੇ ਨੇ ਵੀ ਹੁਣ ਦੱਸੋ ਇਹਦੇ ਬਾਰੇ ਕੀ। ਹੁਣ ਬੰਦੇ ਆ ਵੀ ਇਹਦੇ ਬਾਰੇ ਦੱਸ ਕੀ ਬੋਲਣਾ ਸੀ ਵੀ ਆਹ ਜਿਹੜੀ ਹੁਣ। ਅੱਛਾ ਹੁਣ ਮਾਤਾ ਹੁਣ ਮੇਰੀ ਗੱਲ ਸੁਣ ਲਾ, ਹੁਣ ਮੈਂ ਤੈਨੂੰ ਵੀ ਤੈਨੂੰ ਤੈਨੂੰ ਦੇ ਆ ਗਿਆ ਵੀ ਮੇਰੀ ਨੂੰਹ ਤੇ ਮੇਰੇ ਪੁੱਤਰ ਨੂੰ ਡੇਢ ਮਹੀਨਾ ਵਿਆਹ ਸੀ। ਜਿਹੜੇ ਭਾਈ ਵਾਰਾ ਸਿੰਘ ਵਰਗੀ ਜਾਂ ਭਾਈ ਰਾਜੂ ਵਾਣੀ ਅੰਦਰ ਬੈਠੇ ਨੇ, ਭਾਈ ਵਾਰਾ ਸਿੰਘ ਦੀ ਘਰ ਦੀ ਨੂੰ ਪੁਲਿਸ ਨੇ ਇੰਨੇ ਤਸੀਹੇ ਦਿੱਤੇ ਸੀ, ਗੱਲ ਹੀ ਛੱਡ ਦਿਓ। ਅੰਮ੍ਰਿਤਪਾਲ ਦੀ ਘਰ ਦੀ ਤਾਂ ਆਖਿਆ ਹੀ ਕੁਛ ਨਹੀਂ ਪੁਲਿਸ ਨੇ, ਠੀਕ ਹੈ ਕਿ ਨਹੀਂ? ਤੇ ਜੇ ਅੰਮ੍ਰਿਤਪਾਲ ਨੇ ਇਹ ਸਟੈਪ ਚੱਕਿਆ ਤੇ ਕਿਸੇ ਨੇ ਗੁੜ ਦੇ ਕੇ ਨਹੀਂ ਸੀ ਉਹਨੂੰ ਵਰਚਾਇਆ, ਆਪਦੀ ਮਰਜ਼ੀ ਨਾਲ ਹੀ ਆਇਆ ਉਹ, ਆਪਦੀ ਮਰਜ਼ੀ ਨਾਲ ਹੀ ਆਇਆ। ਤੁਹਾਨੂੰ ਗੱਲਾਂ ਤਾਂ ਮੇਰੀਆਂ ਕੌੜੀਆਂ ਲੱਗਣੀਆਂ ਨੇ। ਬਾਕੀ ਹੁਣ ਤੁਸੀਂ ਤੁਸੀਂ ਲੈ ਲਓ ਜਿਹੜਾ ਭਾਈ ਰਾਜੂ ਵਾਣੀ ਅੰਦਰ ਬੈਠਾ ਅੱਜ ਉਹਦੀ ਭਾਈ ਦੂਜੇ ਸੌਰੀ ਭਾਈ ਹਵਾਰਾ ਸਿੰਘ ਦੀ ਧਰਮ ਪਤਨੀ ਦੀ ਮੌਤ ਹੋ ਗਈ ਏ। ਇਹ ਹਵਾਰਾ ਸਿੰਘ ਦੀ ਘਰ ਵਾਲੀ ਜਿਹੜੀ, ਸੌਰੀ, ਮਾਤਾ ਕੁੜੀ ਕਿ ਦਾਦੀ ਏ, ਤੇ ਉਹਦੇ ਲਈ ਉਹਨੂੰ ਜ਼ਮਾਨਤ ਨਹੀਂ ਮਿਲਦੀ ਪਈ। ਤੁਸੀਂ ਆਪਦੇ ਪੁੱਤਰ ਦਾ ਗਿਲਾ ਕਰੀ ਤੁਰੇ ਜਾਂਦੇ ਵੀ ਸਾਡੇ ਪੁੱਤਰ ਦਾ, ਸਾਡੇ ਤੇ ਹੈ ਤਾਂ ਕੁਰਬਾਨੀਆਂ ਤਾਂ ਉਹਨਾਂ ਦੀਆਂ ਤੁਹਾਡੇ ਨਾਲੋਂ ਜ਼ਿਆਦੀਆਂ ਨੇ। ਤੂੰ ਤੁਹਾਡੀ ਕੋਈ ਨਹੀਂ ਕੁਰਬਾਨੀ ਤਾਂ ਕੋਈ ਨਹੀਂ ਗੀ ਜ਼ਿਆਦੀ। ਤੁਹਾਡੀ ਕੁਰਬਾਨੀ ਸਿਰਫ ਆਹ ਹੀ ਹੈ ਵੀ ਚਲੋ ਚਿੱਟਾ ਛਡਾਉਂਦਾ ਸੀ, ਨਸ਼ੇ ਦੀ ਗੱਲ ਆਹ ਹੀ ਕੁਰਬਾਨੀ ਗਿਣ ਲੈਂਦੇ ਅਸੀਂ। ਹੋਰ ਕੋਈ ਤੁਹਾਡੇ ਜੀ ਤਾਂ ਨਹੀਂ ਗਏ ਇਹਦੇ 'ਚ? ਹੋਰ ਕੋਈ ਦਰਬਾਰ ਸਾਹਿਬ ਦੇ ਅਟੈਕ ਹੋਇਆ ਤੇ ਤੇਰੇ ਮੁੰਡੇ ਨੇ ਕੋਈ ਗੋਲੀ ਤਾਂ ਨਹੀਂ ਚਲਾਈ? ਅੱਜ ਉੱਥੇ ਸ਼ਾਮ ਦੀ ਜੇਲ੍ਹ ਦੇ ਵਿੱਚ ਜੋ ਨੂੰਹ ਉਹ ਬਾਹਰ ਬੈਠੀ ਹੈ ਤੇ ਉਹ ਕਿਤੇ ਤਰਸਾਨ ਤਾਂ ਨਹੀਂ। ਉਹਦਾ ਫਰਜ਼ ਬਣਦਾ ਸੀ ਤੇ ਲੋਕਾਂ ਜਾ ਕੇ ਵਿਚਰਦੀ, ਲੋਕਾਂ ਜਾ ਕੇ ਕੰਮ ਕਰਦੀ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਤੂੰ ਮਾਤਾ ਨਵਾਂ ਹੀ ਕੋਈ ਨਾ ਕੋਈ ਮੁੱਦਾ ਖੜਾ ਕਰਕੇ ਰੱਖ ਦੇਣੀ ਹੈ। ਸਮਝ ਚੋਂ ਗੱਲ ਬਾਹਰ ਹੈ ਸਾਡੀ ਚੋਂ ਵੀ ਫਿਰ ਅਸੀਂ ਬੇਵਕੂਫ ਹਾਂ ਬੋਲਣ ਵਾਲੇ, ਵੀ ਜਿਹੜੇ ਬੋਲ ਕੇ ਵੀ ਲੋਕਾਂ ਨੇ ਵੀ ਭਾਈ ਹਾਂ ਵੀ ਅੰਮ੍ਰਿਤਪਾਲ ਦੀ ਪਾਰਟੀ ਨੂੰ ਵੋਟ ਪਾਓ, ਵੋਟ ਪਾਓ। ਨਾ ਇੰਟਰਵਿਊ ਕਰਨੀ ਆਉਂਦੀ ਹੋਵੇ ਤੇ ਨਾ ਬੋਲਿਆ ਕਰੋ। ਤੁਹਾਨੂੰ ਪੰਜਾਹ ਵਾਰੀ ਕਈਆਂ ਨੂੰ ਅਸੀਂ ਅਸੀਂ ਬੜਿਆਂ ਨੂੰ ਰੋਕਿਆ ਵੀ ਪੱਤਰਕਾਰਾਂ ਨੂੰ ਇੰਟਰਵਿਊ ਜਿਹੜੀ ਤੁਸੀਂ ਤੁਹਾਨੂੰ ਗੱਲ ਆਉਂਦੀ ਤੇ ਕਰੋ, ਨਹੀਂ ਉਹਦੀ ਨਾ ਕਰੋ। ਪਤਾ ਨਹੀਂ ਅਜੇ ਉਹਨੇ ਪੱਤਰਕਾਰ ਨੇ ਤੁਹਾਨੂੰ ਸਵਾਲ ਤਾਂ ਕੀਤਾ ਹੀ ਨਹੀਂ ਤੇ ਤੁਸੀਂ ਆਪ ਗੱਲ ਕਰਤੀ, ਉਹਨਾਂ ਚੁੱਕ ਕੇ ਹੁਣ ਲਾਤੀ। ਹੁਣ ਵਿਰੋਧੀ ਜਿਹੜੇ ਨੇ ਇਸ ਗੱਲ ਤੇ ਸਾਨੂੰ ਕਮੈਂਟ ਕਰੀ ਜਾਂਦੇ ਨੇ। ਹੁਣ ਦੱਸੋ, ਤੇ ਧੰਨ ਤਾਂ ਉਹ ਨੇ ਜਿਹੜੇ ਵੀਹ ਵੀਹ ਸਾਲ ਦੇ ਜੇਲ੍ਹ ਅੰਦਰ, ਜੇਲ੍ਹਾਂ 'ਚ ਵੀਹ ਵੀਹ ਸਾਲ ਦੀ ਸਜ਼ਾ ਹੋਈ ਤੇ ਵੀਹ ਵੀਹ ਸਾਲ ਉੱਤੇ ਭੋਗੀ ਬੈਠੇ ਨੇ। ਕਿੰਨੇ ਕੁ ਤੁਸੀਂ ਨਾਅਰੇ ਲਾਏ ਨੇ ਉਹਨਾਂ ਲਈ? ਤੁਸੀਂ ਧਰਨਾ ਮੁਹਾਲੀ ਲੱਗਾ ਸੀ ਤੇ ਉੱਥੇ ਧਰਨੇ ਤੇ ਤੁਸੀਂ ਮਾਤਾ ਬੈਠੇ ਨਹੀਂ, ਤੇ ਅੰਮ੍ਰਿਤਸਰ ਤੁਸੀਂ ਆ ਕੇ ਧਰਨਾ ਲਾ ਲਿਆ ਸੀ। ਸਵਾਦ ਤਾਂ ਤਾਂ ਨਾ ਜੇ ਤੁਸੀਂ ਕੌਮ ਨੂੰ ਆਣੇ ਅਸੀਂ ਕੌਮ ਨੂੰ ਪਿਆਰ ਕਰਨਾ, ਤੇ ਫਿਰ ਭਾਈ ਅੰਮ੍ਰਿਤਪਾਲ, ਸੌਰੀ, ਭਾਈ ਹਵਾਰਾ ਸਿੰਘ ਦਾ ਮਾਰੋ ਨਾਅਰਾ ਵੀ ਮੁੱਖ ਮੰਤਰੀ ਪੰਜਾਬ ਦਾ ਭਾਈ ਹਵਾਰਾ ਸਿੰਘ ਹੋਵੇਗਾ, ਭਰੋ ਫਾਰਮ ਉਹਨਾਂ ਦੇ। ਜਿਹੜਾ ਕੋਈ ਜੀ ਪੈਂਦਾ ਆਉਂਦਾ ਜੀ ਮੇਰੇ ਮੇਰੀ ਬੜੀ ਬਹਾਦਰੀ ਜੀ, ਮੇਰੇ ਭਰ ਦਿਓ। ਜਿਵੇਂ ਉਹ ਸਰਬਜੀਤ ਦੀ ਭੈਣ ਸੀ, ਉਹ ਆ ਮੈਂ ਵੀਡੀਓ ਸੁਣਦਾ ਪਈ, ਉਹ ਆਂਦੀ ਮੈਂ ਯਾਦ ਖਲੋ ਜਾਣਾ ਵੀ ਮੇਰੇ ਬਾਪ ਦੀ ਬੜੀ ਵੱਡੀ ਕੁਰਬਾਨੀ। ਹੁਣ ਜਿੰਦੇ ਬਾਪ ਦੀ ਕੁਰਬਾਨੀ ਮੰਨ ਲੈਣੇ ਅਸੀਂ, ਕੁਰਬਾਨੀ ਸਾਰੀ ਜੁੱਗਾ ਜੁੱਗ ਤੱਕ ਨਹੀਂ ਭੁੱਲਦੇ। ਪਰ ਮਤਲਬ ਇਹ ਆ ਵੀ ਸਾਰੇ ਕੁਰਸੀ ਨੂੰ ਹੱਥ ਪਾਉਣ ਨੂੰ ਬੈਠੇ ਜੇ, ਵੀ ਕੁਰਸੀ ਨੂੰ ਹੱਥ ਪਾ ਲਈਏ। ਸਮਝ ਚੋਂ ਗੱਲ ਬਾਹਰ ਹੈ ਸਾਰਿਆਂ ਦੀ ਚੋਂ। ਤੇ ਬਾਕੀ ਠੀਕ ਆ ਜਿਹੜੀ ਹੁਣ ਤੁਸੀਂ ਇਹ ਸੁਣ ਲਓ ਆ ਤੁਸੀਂ ਕੀਤੀ ਤੇ ਬਾਕੀ ਵੇਖ ਲਿਆ ਜੀ, ਤੁਹਾਨੂੰ ਲੋਕ ਕਮੈਂਟਾਂ 'ਚ ਕੀ ਆਂਦੇ ਨੇ, ਪ੍ਰਸ਼ਾਦ ਤਾਂ ਲੋਕ ਸਾਨੂੰ ਵੀ ਦਿੰਦੇ ਨੇ ਕਮੈਂਟਾਂ ਦੇ ਵਿੱਚ ਥੱਲੇ, ਜਿਹੜਾ ਨਹੀਂ ਲਿਖਣਾ ਲਿਖਦੇ ਨੇ। ਤੇ ਹੁਣ ਜਿਹੜੀਆਂ ਕਈ ਨੇ, ਕਈਆਂ ਨੂੰ ਗੁੱਸਾ ਲੱਗਣਾ ਵੇ ਇਸ ਚੀਜ਼ ਦਾ, ਤੇ ਲੋਕ ਵੀਡੀਓ ਸਾਡੇ ਕੋਲ ਭੇਜ ਦਿੰਦੇ ਨੇ ਵੀ ਆ ਇਹਦੇ ਬਾਰੇ ਅੰਮ੍ਰਿਤਪਾਲ ਦੀ ਉਹ ਚੈਟ ਬਾਰੇ ਬੋਲੇ ਸੀ ਤੇ ਮੈਂ ਉਹਦੇ ਬਾਰੇ ਬੋਲਿਆ ਉਧਰ ਵੀ ਭਾਈ ਇਹ ਆਹ ਚੀਜ਼ਾਂ ਨੇ, ਇਹ ਕਰ ਸਕਦਾ, ਕਿਉਂ ਨਹੀਂ ਕਰ ਸਕਦਾ? ਉਹ ਨੌਜਵਾਨ ਮੁੰਡਾ ਸੀ, ਉਦੋਂ ਕਿਹੜਾ ਸਿਆਸਤ ਦੇ ਵਿੱਚ ਸੀ? ਤੇ ਇਸ ਕਰਕੇ ਮਾਤਾ ਜੀ ਤੁਸੀਂ ਮਿਹਰਬਾਨੀ ਰੱਖਿਆ ਕਰੋ, ਕਿਉਂਕਿ ਪਹਿਲੀ ਗੱਲ ਤਾਂ ਭਾਈ ਅੰਮ੍ਰਿਤਪਾਲ ਦੀ ਜਿਹੜੀ ਘਰ ਦੀ ਉਹ ਪਾਵਰ ਟਰਨ ਲੈ ਸਕਦੀ ਹੈ, ਉਹ ਆਪਦੇ ਏਰੀਏ ਦੇ ਵਿੱਚ ਰਹਿ ਕੇ ਆਪਦੇ ਕੰਮ ਕਰਾ ਸਕਦੀ। ਉਹਨੂੰ ਉੱਥੇ ਸ਼ਾਮ ਦੀ ਜੇਲ੍ਹ ਦੇ ਵਿੱਚ ਉਹਨੂੰ ਰਹਿਣ ਦੀ ਕੀ ਕਿੱਡੀ ਕੁ ਉੱਥੇ ਹੋਟਲ ਲੈ ਕੇ ਰਹਿਣ ਦੀ ਕਿੱਡੀ ਕੁ ਜ਼ਰੂਰਤ ਸੀ? ਭਾਈ ਹਵਾਰਾ ਸਿੰਘ ਦੀ ਕੀ ਗੱਲ, ਉਹਨਾਂ ਦੀਆਂ ਘਰ ਦੀਆਂ ਉੱਥੇ ਹੋਟਲਾਂ 'ਚ ਰਹਿੰਦੀਆਂ ਸੀ। ਪਰ ਸਰ ਪਤਾ ਕੀ, ਪੈਸਾ ਲੋਕਾਂ ਦਾ ਬਰਬਾਦ ਕਰਨਾ। ਜਿਹੜੇ ਲੋਕ ਕਈ ਬੋਲਦੇ ਨੇ, ਕਈ ਸੱਚੀਆਂ ਗੱਲਾਂ ਤੇ ਲੋਕ ਬੋਲਦੇ ਨੇ, ਕੋਈ ਝੂਠ ਨਹੀਂ ਬੋਲਦੇ।